ਸਾਰੇ ਮੌਜੂਦ ਸਮਾਜ ਪਾਰਟੀ ਦੇ ਸਮਰਥਕ ਵੀਰੋ ਬੀਬੀਆਂ ਪ੍ਰਣਾ ਪੰਜਾਬ ਸਟੇਟ ਮੌਜੂਦ ਸਮਾਜ ਪਾਰਟੀ ਦੇ ਜਨਰਲ ਸੈਕਟਰੀ ਐਡਵੋਕੇਟ ਬਲਵਿੰਦਰ ਜੀ ਸਾਡੇ ਸਤਿਕਾਰਯੋਗ ਸਟੇਟ ਦੇ ਲੀਡਰ ਚੰਬਰ ਸਾਹਿਬ ਔਰ ਇੰਜੀਨੀਅਰ ਜਸਵੰਤ ਰਾਏ ਜੀ ਸਟੇਟ ਦੇ ਸੈਕਟਰ ਲੇਖਾ ਜੀ ਸਟੇਟ ਕਮੇਟੀ ਦੇ ਮੈਂਬਰ ਤੀਰਥ ਰਾਜਪੁਰਾ ਜੀ ਸਟੇਟ ਦੇ ਸੈਕਟਰੀ ਔਰ ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹੇ ਦੇ ਪ੍ਰਧਾਨ ਦਿਯੰਤੀ ਦੇ ਸ਼ੇਰਪ੍ਰੀ ਜੀ ਸ਼ਹਿਰ ਦੇ ਰਲ ਜੀ ਔਰ ਜਿੰਨੇ ਵੀ ਜ਼ਿੰਮੇਵਾਰ ਕੌਂਸਲਰ ਸਹਿਬਾਨ ਗੋਗਾ ਜੀ ਬੀਬੀ ਜੀ ਜਿਹੜੇ ਅਮਨਦੀਪ ਜੀ ਜਿਹੜੇ ਫਗਵਾੜਾ ਤੋਂ ਜਿੱਤੇ ਨੇ ਔਰ ਜਿਹੜੇ ਮਿਊਸਪਲ ਕਮੇਟੀਆਂ ਤੋਂ ਜਿੱਤ ਕੇ ਆਏ ਨੇ ਔਰ ਹੋਰ ਵੀ ਜਿੰਨੇ ਹਾਜ਼ਰੀਨ ਤੁਸੀਂ ਸਾਰੇ ਪਤਵੰਤੇ ਸੱਜਣ ਲੀਡਰਸ਼ਿਪ ਸਾਰੇ ਦੇਸ਼ਾ ਦੇ ਸਭ ਨੂੰ ਜੈ ਭੀਮ ਜੈ ਭਗਤ ਸੱਤਿਓ ਅੱਜ ਤੁਹਾਨੂੰ ਸਭ ਨੂੰ ਪਤਾ ਕਿ ਆਪਾਂ ਇੱਥੇ ਖੁਸ਼ੀ ਨਾਲ ਨਹੀਂ ਬਲਕਿ ਭਾੜਕੇ ਜਨਤਾ ਪਾਰਟੀ ਦੀ ਗੰਦੀ ਮਾਨਸਿਕਤਾ ਜੋ ਸ਼੍ਰੀ ਅਮਰ ਸਾਹਿਬ ਅਮਰ ਸਾਹਿਬ ਜੀ ਨੇ ਦੇਸ਼ ਦੇ ਸਰਬੁੱਤ ਪਾਰਲੀਮੈਂਟ ਦੇ ਵਿੱਚ ਬਹਾਵਤ ਸਾਹਿਬ ਡਾਕਟਰ ਪੀਮਰਾਓ ਅੰਬੇਦਕਰ ਜੀ ਦੇ ਪ੍ਰਤੀ ਗੈਰ ਜ਼ਿੰਮੇਦਾਰਾਨਾ ਅਪੱਤਰ ਭਾਸ਼ਾ ਦਾ ਇਸਤੇਮਾਲ ਕੀਤਾ ਉਹਦੇ ਵਿਰੋਧ ਵਿੱਚ ਅੱਪਾ ਰੋਜ਼ ਪ੍ਰਦਰਸ਼ਨ ਦੇ ਲਈ ਆਏ ਆ ਅਸੀਂ ਧੰਨਵਾਦ ਕਰਦੇ ਆਪਣੀ ਕੌਮੀ ਪ੍ਰਧਾਨ ਸਹਿਤ ہماری ਮਾਇਆਵਤੀ ਜੀ ਦਾ ਦੇਸ਼ ਦਾ ਇੱਕੋ ਇੱਕ ਰਾਜਨੀਤਿਕ 당 ਦੇਸ਼ ਦੇ ਇੱਕੋ ਇੱਕ ਲੀਡਰ ਪਹਿਨ ਮਾਇਆਵਤੀ ਜੀ ਬੋਧਨ ਸਮਾਜ ਪਾਰਟੀ ਆ ਜਿਹਨੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਅੱਜ ਬੋਧਨ ਸਮਾਜ ਪਾਰਟੀ ਦੇ ਵਰਕਰ ਸਰਕਾਂ ਤੇ ਆ ਦੇਸ਼ ਦੇ ਹਰ ਜ਼ਿਲ੍ਹੇ ਵਿੱਚ ਅੱਜ ਰੋਸ ਪ੍ਰਦਰਸ਼ਨ ਚੱਲ ਰਹੇ ਆ ਔਰ ਬੋਧਨ ਸਮਾਜ ਪਾਰਟੀ ਨੇ ਇਸ ਮੁੱਦੇ ਤੇ ਜੋ ਸਟੈਂਡ ਲਿਆ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ ਅਮਿਤ ਸ਼ਾ ਜੀ ਨੇ ਜੋ 바ਵਾ ਸਾਹਿਬ ਦਾ અપમાન ਕੀਤਾ ਹੈ ਉਹਨਾਂ ਨੂੰ ਬਿਨਾਂ ਦੇਰੀ ਜਨਤਾ ਤੋਂ માਫੀ ਮੰਗਣੀ ਚਾਹੀਦੀ ਹੈ ਕਿਉਂਕਿ ਡਾਕਟਰ ਭੀਮrao ਅੰਬੇਦਕਰ ਜੀ ਦਾ ਸੰਵਿਧਾਨ ਇਸ ਦੇਸ਼ ਨੂੰ 바ਵਾ ਸਾਹਿਬ ਨੇ ਸੰਵਿਧਾਨ ਦਿੱਤਾ ਹੈ ਡਾਕਟਰ ਅੰਬੇਦਕਰ ਜੀ ਦੀ ਭਾਰਤ ਦੇ ਨਿਰਮਾਣ ਦੇ ਵਿੱਚ ਉਹ ਕੋਸ਼ਿਸ਼ ਰਹੀ ਜੋ ਉਹਨਾਂ ਦਾ ਜੋਤਨ ਲਿਆ ਮੈਂ ਇਹ ਕਹਿ ਸਕਦਾ ਕਿ ਚਾਹੇ ਕੋਈ ਉਹ ਧਾਰਮਿਕ ਮਹਾਪੁਰਸ਼ ਹੋਵੇ ਚਾਹੇ ਕੋਈ ਰਾਜਨੀਤਿਕ ਮਹਾਪੁਰਸ਼ ਹੋਏ ਅਗਰ ਇਸ ਦੇਸ਼ ਨੂੰ ਅੱਜ ਤੱਕ ਬਚਾ ਕੇ ਕਿਸੇ ਨੇ ਰੱਖਿਆ ਤਾਂ ਇਹ 바ਵਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਨੇ ਬਚਾ ਕੇ ਰੱਖਿਆ ਇਹ ਕਿਸੇ ਹੁਕਮਰਾਨ ਦੀ ਦੇਣ ਨਹੀਂ ਇਹ 바ਵਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਦੀ ਦੇਣ ਹੈ ਕਿਉਂਕਿ ਅਸੀਂ ਦੇਖਿਆ ਪਾਕਿਸਤਾਨ ਸਾਡੇ ਨਾਲ ਹੀ ਬਣਿਆ ਦੋ ਟੁਕੜੇ ਹੋ ਗਏ ਬੰਦਲਾ ਦੇਸ਼ ਹਰ ਬੰਨੇ ਅਗ ਵਿੱਚ ਚਲਦਾ ਰਹਿੰਦਾ ਹੈ ਲੇਕਿਨ ਡਾਕਟਰ ਅੰਬੇਦਕਰ ਦੀ ਦੂਰ ਦ੍ਰਿਸ਼ਟੀ ਵਾਲੀ ਸੋਚ ਡਾਕਟਰ ਅੰਬੇਦਕਰ ਦਾ ਵਿਜ਼ਨ ਜੋ ਉਹਨਾਂ ਨੇ ਕਨਸਟੀਟਿਊਸ਼ਨ ਦੇ ਵਿੱਚ ਐਡ ਕੀਤਾ ਉਹਦਾ ਨਤੀਜਾ ਕਿ ਅੱਜ 6000 ਜਾਤੀਆਂ ਚਾਰ ਵਰਨ ਅਨੇਕਾਂ ਧਰਮ ਅੰਬੇਦਕਰ ਸਾਹਿਬ ਨੇ ਸੰਵਿਧਾਨ ਦੇ ਗੁਲਦਸਤੇ ਦੇ ਵਿੱਚ ਹਰ ਫੁੱਲ ਨੂੰ ਆਪਣੇ ਕਲਚਰ ਨੂੰ ਪ੍ਰਮੋਟ ਕਰਨ ਦਾ ਮੌਕਾ ਦਿੱਤਾ ਹੈ ਹਰ ਕਲਚਰ ਦਾ ਇੰਟਰਸਟ ਹਰ ਸੋਸਾਇਟੀ ਦੇ ਸੈਗਮੈਂਟ ਦਾ ਇੰਟਰਸਟ ਪ੍ਰੋਟੈਕਟ ਕੀਤਾ ਹੈ ਔਰ ਉਹਨੂੰ ਪ੍ਰਮੋਟ ਕਰਨ ਦਾ ਮੌਤਾ ਦਿੱਤਾ ਹੈ ਇਹ ਫਰੀडम ਇਹ ਆਜ਼ਾਦੀ ਸ਼ਾਇਦ ਦੁਨੀਆ ਦੇ ਕਿਸੇ ਸ਼ਬਦਾਨ ਵਿੱਚ ਨਾ ਹੋਵੇ ਅੰਬੇਡਕਰ ਨੂੰ ਦੁਨੀਆ ਦੇ ਕਿਸੇ ਸੰਤਾਨਚ ਨਹੀਂ ਲਿਖਿਆ ਹੋਵੇਗਾ ਕਿ ਇਸ ਦੇਸ਼ ਦੇ ਅਛੂਤ ਇਸ ਦੇਸ਼ ਦੇ ਦਲਿਤ ਇਸ ਦੇਸ਼ ਦੇ ਚੂਦਰ ਇਸ ਦੇਸ਼ ਦਾ ਹਰ ਨਾਗਰਿਕ ਇੱਕ ਹੋਟਲਾਂ ਤੇ ਬੈਠ ਕੇ ਚਾਹ ਵੀ ਪੀ ਸਕਦਾ ਹੈ ਇਹਦਾ ਮਤਲਬ ਤੁਹਾਨੂੰ ਹੋਟਲ ਤੇ ਜਾਂ ਟਾਬੇ ਤੇ ਬੈਠ ਕੇ ਕਿਸੇ ਫਾਈਵ ਸਟਾਰ ਤਰੱਕੀ ਬਣਾ ਕਿਸੇ ਟਾਬੇ ਤੇ ਬੈਠ ਕੇ ਚਾਹ ਪਿੰਡ ਦੀ ਆਗਿਆ ਨਹੀਂ ਸੀ ਇਹ 바ਵਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਜੋ ਇਸ ਦੇਸ਼ ਨੂੰ ਦਿੱਤਾ ਹੈ ਇਸ ਦੇਸ਼ ਦੀ ਤਰੱਕੀ ਇਸ ਦੇਸ਼ ਦਾ ਦਲਿਤ ਦੇਸ਼ ਦਾ ਪਛੜਾ ਦੇਸ਼ ਦੇ ਅਨੁਸੂਚਿਤ ਕਬੀਲੇ ਸਿੱਖ ਮੁਸਲਮ ਈਸਾਈ ਬੋਧੀ ਜੈਨੀ ਇਹ 바ਵਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਦੇਣ ਹੈ ਕਿ ਉਹ ਭਾਰਤ ਦੇ ਸੰਵਿਧਾਨ ਦੇ ਵਿੱਚ ਉਹਨਾਂ ਦੇ ਹਿੱਤਾਂ ਨੂੰ ਸੁਰੱਖਿਅਤ ਰੱਖਿਆ ਗਿਆ ਮੈਂ ਤੁਹਾਨੂੰ ਬੇਨਤੀ ਕਰਨੀ ਚਾਹਾਂਗਾ ਕਿ ਜੋ ਪਾਰਟੀ ਦੀ ਕੌਮੀ ਪ੍ਰਧਾਨ ਪਹਿਨ ਮਾਇਵਤੀ ਜੀ ਨੇ ਸਟੈਂਡ ਲਿਆ ਕਿ ਅਮਿਤ ਸ਼ਾਹ ਭਾਰਤੀ ਜਨਤਾ ਪਾਰਟੀ 바ਵਾ ਸਾਹਿਬ ਦੇ અપਮਾਨ ਤੇ ਪਾਪ ਦੇ ਲਈ ਬਿਨਾਂ ਕਿਸੇ ਦੇਰੀ ਤੋਂ ਮਾਫੀ ਮੰਗੇ ਉਹ ਮੈਂ ਬੇਨਤੀ ਕਰੂੰਗਾ ਕਿ ਅੱਜ ਸਾਰੇ ਹੱਥ ਕੜੇ ਕਰਕੇ ਪੈਂਟੀ ਦੇ ਇਸ ਫੈਸਲੇ ਨਾਲ ਸਟੈਂਡ ਬਾਈ ਹੋਵੋ ਅਮਿਤ ਸ਼ਾਹ ਮਾਫੀ ਮੰਗੋ ਮਾਫੀ ਮੰਗੋ ਮਾਫੀ ਮੰਗੋ ਭਾਜਪਾ ਮਾਫੀ ਮੰਗੋ ਮਾਫੀ ਮੰਗੋ ਮਾਫੀ ਮੰਗੋ ਅੰਬੇਦਕਰ ਪ੍ਰੋਪੀ ਭਾਜਪਾ ਮਰਦਾਬਾਦ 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 ਅੰਬੇਦਕਰ ਪ੍ਰੋਪੀ ਅਮਿਤ ਸ਼ਾਹ ਮਰਦਾਬਾਦ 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 ਅੰਬੇਦਕਰ ਕੇ ਸਨਮਾਨ ਨੇ ਦਿੱਲੀ ਦੇ ਮੈਦਾਨ ਮੇਂ ਸਾਥੀਓ ਮੇਰੀ ਬੇਨਤੀ ਹੈ ਸਾਬ ਕਾਂਛੀ ਰਾਮ ਕਹਿੰਦੇ ਸੀ ਕਿ ਜਿਸ ਗੱਲ ਨੂੰ ਹੁਕਮਰਾਨ ਨਾ ਮੰਨੇ ਉਸ ਗੱਲ ਨੂੰ ਜਨਤਾ ਦੀ ਕਚਹਿਰੀ ਚ ਲੈ ਜਾਓ ਅਗਰ ਸਰਕਾਰ ਟੋੜੀ ਹੋਏਗੀ ਤਾਂ ਫੈਸਲੇ ਵੀ ਤੁਹਾਡੇ ਲਾਗੂ ਹੋਣੇ ਸ਼ੁਰੂ ਹੋ ਜਾਣਗੇ ਇਸ ਕਰਕੇ ਮੈਂ ਬੇਨਤੀ ਕਰਦਾ ਹੁਕਮਰਾਨ ਕਿਉਂਕਿ ਅਗਰ ਅਚਾਨਕ ਉਹਦੇ ਕੋਲੋਂ ਕੁਝ ਕਿਹਾ ਗਿਆ ਹੁੰਦਾ ਤਾਂ ਉਹ ਜਲਦੀ ਮਾਫੀ ਮੰਗ ਲੈਂਦਾ ਕਈ ਵਾਰ ਆਪਾਂ ਜਦੋਂ ਬੋਲਦੇ ਆ ਇੰਟੈਂਸ਼ਨ ਆਪਣੀ ਕਿਸੇ ਦਾ અપਮਾਨ ਕਰਨ ਦੀ ਹੁੰਦੀ ਨਹੀਂ ਪਰ ਜ਼ੁਬਾਨ ਤੋਂ ਕੋਈ ਐਸਾ ਸ਼ਬਦ ਨਿਕਲ ਜਾਵੇ ਤਾਂ ਲੀਡਰ ਮਾਫੀ ਮੰਗਣ ਲੱਗਿਆ ਦੇਰੀ ਨਹੀਂ ਕਰਦਾ ਲੇਕਿਨ ਜਦੋਂ ਇੰਟੈਂਸ਼ਨਲੀ અપਮਾਨ ਹੋਵੇ ਤਾਂ ਫਿਰ ਮਾਫੀ ਨਹੀਂ ਮੰਗੀ ਜਾਂਦੇ ਇਸ ਕਰਕੇ ਭਾਜਪਾ ਨੇ ਜੋ ਕੀਤਾ ਹੈ ਇਹ ਕੋਈ ਅਨਜਾਨਪਨਚ ਨਹੀਂ ਹੋਇਆ ਇਹ ਉਹਨੇ ਜਾਣ ਪੁੱਛ ਕੇ ਬਾਬਾ ਸਾਹਿਬ ਦਾ અપਮਾਨ ਕੀਤਾ ਇਸੇ ਕਰਕੇ ਦੇਸ਼ ਦਾ ਪ੍ਰਧਾਨ ਮੰਤਰੀ ਵੀ ਗ੍ਰਹਿ ਮੰਤਰੀ ਦੇ ਸਟੇਟਮੈਂਟ ਦੇ ਨਾਲ ਖੜਿਆ ਹੈ ਮੈਂ ਤੁਹਾਨੂੰ ਬੇਨਤੀ ਕਰਨੀ ਚਾਹਾਂਗਾ ਕਿ ਆਪਾਂ ਨੇ ਅੱਜ ਦਾ ਇਹ ਧਰਨਾ ਪ੍ਰਦਰਸ਼ਨ ਕਰਕੇ ਘਰ ਨੂੰ ਨਹੀਂ ਜਾਣਾ ਮਤਲਬ ਘਰ ਜਾ ਕੇ ਆਰਾਮ ਨਾਲ ਬੈਠਣਾ ਨਹੀਂ ਹੈ ਕਿਉਂਕਿ ਸਿਰਫ ਆਪਣਾ ਇਹ ਰਿਐਕਸ਼ਨ ਨਹੀਂ ਹੈ ਇਹ ਰਿਐਕਸ਼ਨ ਭਾਰਤ ਦੇ ਅੰਦਰ ਅੰਬੇਡਕਰ ਦੀ ਸੋਚ ਦੇ ਰੈਗੂਲੇਸ਼ਨ ਵਿੱਚ ਬਦਲਣਾ ਚਾਹੀਦਾ ਹੈ ਆਪਾਂ ਨੇ ਰੈਗੂਲੇਸ਼ਨ ਲੈ ਸਮਾਜ ਨੂੰ ਤਿਆਰ ਕਰਨਾ ਹੈ 26 ਜਨਵਰੀ ਆ ਰਹੀ ਹੈ 26 ਜਨਵਰੀ 1950 ਨੂੰ 바ਵਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਸੰਵਿਧਾਨ ਲਾਗੂ ਹੋਇਆ ਸੀ ਅੱਜ ਤੋਂ ਅਭਿਆਨ ਛੇੜੋ 바ਵਾ ਸਾਹਿਬ ਦੀ ਜੋਤ ਸਾਹਿਬ ਕੰਚੀ ਰਾਮ ਦੀ ਕਹੀ ਹੋਈ ਗੱਲ ਆ ਕਿ ਜਿਸ ਗੱਲ ਨੂੰ ਸਰਕਾਰ ਨਹੀਂ ਮੰਨਦੀ ਉਹਨੂੰ ਜਨਤਾ ਦੀ ਕਚਹਿਰੀ ਚ ਲੈ ਕੇ ਜਾਓ ਮੈਂ ਬੇਨਤੀ ਕਰਨਾ ਚਾਹੁੰਗਾ ਤੁਹਾਨੂੰ ਸਾਰੀ ਲੀਡਰਸ਼ਿਪ ਨੂੰ ਕਿ ਅੱਜ ਤੋਂ ਅਭਿਆਨ ਚੜੋ ਕਿ ਡਾਕਟਰ ਅੰਬੇਦਕਰ ਕੇ ਸਨਮਾਨ ਮੇ ਬੀਐਸਪੀ ਮਹਾਨ ਬਣਾਓ ਹਰ ਪਿੰਡ ਵਿੱਚ ਬਹੁਜਲ ਸਮਾਜ ਪਾਰਟੀ ਦਾ ਯੂਨਿਟ ਬਣਾਉਣ ਦਾ ਕੰਮ ਕਰੋ ਯੂਨਿਟ ਬੀਪੀਆਂ ਦਾ ਵੀ ਹੋਏਗਾ ਯੂਨਿਟ ਬੀਰਾਂ ਦਾ ਵੀ ਹੋਏਗਾ ਨੌਜਵਾਨ ਸਟੂਡੈਂਟ ਵਿਦਿਆਰਥੀ ਸਭ ਨੂੰ ਸ਼ਾਮਿਲ ਕਰਨਾ ਹੋਏਗਾ ਔਰ 26 ਜਨਵਰੀ ਨੂੰ ਡਾਕਟਰ ਅੰਬੇਦਕਰ ਜੀ ਦੇ ਜਿਸ ਵੇਂ ਸੰਵਿਧਾਨ ਨੂੰ ਇਸ ਦੇਸ਼ ਦੇ ਵਿੱਚ ਲਾਗੂ ਕੀਤਾ ਗਿਆ 26 ਜਨਵਰੀ 1950 ਨੂੰ ਔਰ 26 ਜਨਵਰੀ 2025 ਆ ਰਿਹਾ ਤੋਂ 26 ਜਨਵਰੀ ਨੂੰ ਦੇਸ਼ ਦੇ ਹਰ ਪਿੰਡ ਵਿੱਚ ਬਹੁਜਨ ਸਮਾਜ ਪਾਰਟੀ ਦਾ ਜੁਲੰਗ ਪਰਦੇਸ ਦੇ ਹਰ ਪਿੰਡ ਵਿੱਚ ਕਿਉਂਕਿ ਦੇਸ਼ਵਾਰੇ ਪ੍ਰੋਗਰਾਮ ਭੈਣ ਜੀ ਨੇ ਦੇਣਾ ਹੈ ਆਪਾਂ ਪੰਜਾਬ ਦੇ ਵਿੱਚ ਚੁੱਕਰ ਕੇ ਨਹੀਂ ਬਣਾ ਹੈ ਜੋ ਪ੍ਰੋਗਰਾਮ ਵੀ ਭੈਣਜੀ ਦਾ ਆਏਗਾ ਉਹਦਾ ਵੀ ਵੈਲਕਮ ਕਰਾਂਗੇ ਉਹ ਵੀ ਲਾਗੂ ਕਰਾਂਗੇ ਲੇਕਿਨ ਪਿੰਡ-ਪਿੰਡ ਵਿੱਚ ਯੂਨਿਟ ਬਣਾ ਕੇ 26 ਜਨਵਰੀ ਨੂੰ ਪੰਜਾਬ ਤੇ ਹਰ ਪਿੰਡ ਵਿੱਚ ਉਹ ਯੂਨਿਟ ਇੱਕ ਪ੍ਰੋਗਰਾਮ 바ਵਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਤੇ ਕਰੇਗਾ ਔਰ ਉਹਦਾ ਅਜੰਡਾ ਉਹਦਾ ਮੁੱਦਾ ਇਹੋ ਹੀ ਹੋਏਗਾ ਕਿ ਡਾਕਟਰ ਅੰਬੇਡਕਰ ਕੇ ਸਨਮਾਨ ਮੇਂ ਵੀ ਅਦਬੀ ਮਦਾਨ ਮੇਂ ਹਰ ਪਿੰਡ ਵਿੱਚ ਆਪਾਂ ਪ੍ਰੋਗਰਾਮ ਕਰਨਾ ਹੈ 26 ਜਨਵਰੀ ਨੂੰ 바ਵਾ ਸਾਹਿਬ ਦੇ ਸਨਮਾਨ ਬੀਐਸਪੀ ਮਦਨ ਲੇਕਿਨ ਉਦੋਂ ਤੱਕ ਹਰ ਗਲੀ ਹਰ ਮੋਹੱਲੇ ਹਰ ਘਰ ਵਿੱਚ ਘੁੰਮ ਕੇ ਇੱਕ بڑا ਅੰਦੋਲਨ ਤਿਆਰ ਕਰਨਾ ਹੈ ਔਰ 26 ਜਨਵਰੀ ਨੂੰ ਆਪਣੇ ਆਪਣੇ ਪਿੰਡ ਵਿੱਚ ਚੰਡੇ ਲਗਾ ਕੇ ਬੈਨਰ ਲਗਾ ਕੇ ਡਾਕਟਰ ਅੰਬੇਡਕਰ ਦੀ ਇਸ ਦੇਸ਼ ਨੂੰ ਦੇਣ ਡਾਕਟਰ ਅੰਬੇਡਕਰ ਦਾ ਭਾਰਤ ਦੇ ਨਿਰਮਾਣ ਵਿੱਚ ਯੋਗਦਾਨ ਔਰ ਜਗਤ ਅੰਬੇਦਕਰ ਜੀ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਦੀ ਨਫਤ ਭਰੀ ਸੋਚ ਇਹਨੂੰ ਜਨਤਾ ਦੇ ਵਿੱਚ ਬੇਨਕਾਬ ਕਰਨੇ ਦਾ ਕੰਮ ਤੁਸੀਂ ਕਰਨਾ ਹੈ ਔਰ ਕਾਂਗਰਸ ਪਾਰਟੀ ਜਿਹੜੀ 바ਵਾ ਸਾਹਿਬ ਦੇ ਨਾਮ ਤੇ ਅਜ ਰਾਜਨੀਤੀ ਕਰਦੀ ਹੈ 바ਵਾ ਸਾਹਿਬ ਦਾ ਸੰਵਿਧਾਨ ਇਹ ਕਹਿ ਰਹੀ ਹੈ ਕਿ ਸੰਵਿਧਾਨ ਡਾਕਟਰ ਅੰਬੇਦਕਰ ਨੇ ਬਣਾਇਆ ਲੇਕਿਨ ਤੁਸੀਂ ਸਾਰੇ ਜਾਣਦੇ ਆ ਜਿਹੜੇ ਅੰਬੇਦਕਰ ਨੂੰ ਪੜਦੇ ਆ ਕਿ 바ਵਾ ਸਾਹਿਬ ਨੂੰ ਸੰਵਿਧਾਨ ਬਣਾਉਣ ਵਾਲੀ ਕਮੇਟੀ ਤੋਂ ਬਾਹਰ ਰੱਖਣ ਦਾ ਅਗਰ ਸਭ ਤੋਂ ਵੱਡਾ ਸ਼ਰਜੰਤਰ ਕਿਸੇ ਨੇ ਰਚਿਆ ਸੀ ਤਾਂ ਉਹ ਕਾਂਗਰਸ ਪਾਰਟੀ ਦੇ ਆਗੂ ਨਹੀਂ ਉਸ ਵਕਤ ਰਚਿਆ ਸੀ ਕਿਉਂ ਕਾਂਗਰਸ ਜਿਹੜੀ 바ਵਾ ਸਾਹਿਬ ਨੂੰ ਸੰਵਿਧਾਨ ਬਣਾਉਣ ਵਾਲੀ ਸਭਾ ਦਾ ਮੈਂਬਰ ਤੱਕ ਨਹੀਂ ਦੇਖਣਾ ਚਾਹੁੰਦੀ ਸੀ ਉਹਨੂੰ ਕੋਈ ਮਹੌਰਮ ਅਥਾਰਟੀ ਡਾਕਟਰ ਅੰਬੇਦਕਰ ਜਿਹੀ ਗੱਲ ਕਰਨੀ ਦੀ ਹੈ ਜਦੋਂ ਡਾਕਟਰ ਅੰਬੇਦਕਰ ਨੇ ਫਿਰ ਇਲੈਕਸ਼ਨ ਲੜਿਆ ਤਾਂ ਡਾਕਟਰ ਅੰਬੇਦਕਰ ਦੇ ਖਿਲਾਫ ਡਾਕਟਰ ਅੰਬੇਡਕਰ ਦੇ ਪੀਏ ਨੂੰ ਤੋੜ ਕੇ ਉਹਦੇ ਖਿਲਾਫ ਕਾਂਗਰਸ ਪਾਰਟੀ ਨੇ ਖੜੇ ਕਰਕੇ ਬਾਬਾ ਸਾਹਿਬ ਨੂੰ ਹਰਾਉਣ ਦਾ ਛਰਜੰਮ ਰਚਿਆ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਸੀ ਕਿ ਡਾਕਟਰ ਅੰਬੇਡਕਰ ਜਿਹੜਾ ਵਿਦਵਾਨ ਦੁਨੀਆ ਦਾ ਸਭ ਤੋਂ ਵੱਧ ਪੜਿਆ ਲਿਖਿਆ ਜਿਹ ਪ੍ਰੈਸਕੋਲਸ ਵਿੱਚ ਜਨਮ ਲੈਣ ਵਾਲਾ ਇਹ ਮਹਾਨ ਸ਼ਖਸੀਅਤ ਜਿੱਤੇ ਪਾਰਲੀਮੈਂਟ ਜਾ ਕੇ ਇਹ ਇਸ ਦੇਸ਼ ਔਰ ਦੇਸ਼ ਦੇ ਸੋਸ਼ਣ ਦੀ ਤਕਦੀਰ ਬਦਲਣ ਦਾ ਕੰਮ ਕਰੇ ਇਸ ਕਰਕੇ ਮੇਰੀ ਗੁਜਾਰਿਸ਼ ਹੈ ਮੇਰੀ ਬੇਨਤੀ ਹੈ ਕਿ ਆਓ ਕਾਂਗਰਸ ਦਾ ਜੋ 바ਵਾ ਸਾਹਿਬ ਤੇ ਵਿਰੋਧ ਦੇ ਵਿੱਚ ਰੋਣ ਰਿਹਾ ਭਾਰਤ ਦੇ ਕਾਨੂੰਨ ਮੰਤਰੀ ਦੇ ਰੁਤਬੇ ਤੋਂ ਅਗਰ 바ਵਾ ਸਾਹਿਬ ਡਾਕਟਰ ਮੇਕਨ ਨੂੰ ਅਸਤੀਫਾ ਦੇਣਾ ਪਿਆ ਤਾਂ ਉਹ ਹਾਲਾਤ ਵੀ ਕਾਂਗਰਸ ਪਾਰਟੀ ਨੇ ਹੀ ਪੈਦਾ ਕੀਤੇ ਸੀ ਆਰਐਸਐਸ ਨੇ ਪੈਦਾ ਕੀਤੇ ਸੀ ਇਸ ਕਰਕੇ ਕਾਂਗਰਸ ਦਾ ਕਿਰਦਾਰ ਭਾਰਤੀ ਜਨਤਾ ਪਾਰਟੀ ਦਾ ਕਿਰਦਾਰ ਔਰ ਪੰਜਾਬ ਦੀ ਆਮ ਆਦਮੀ ਪਾਰਟੀ ਜਿਹੜੀ ਡਾਕਟਰ ਅੰਬੇਡਕਰ ਦਾ ਫੋਟੋ ਸਿਰ ਤੇ ਲਾ ਕੇ ਚੱਲਦੀ ਹੈ ਲੇਕਿਨ ਅੰਬੇਡਕਰ ਦੇ ਉਨਯਾਈਆਂ ਤੇ ਜਿਨ੍ਹਾਂ ਲਈ ਅੰਬੇਡਕਰ ਨੇ ਆਪਣੀ ਜ਼ਿੰਦਗੀ ਦੇ 40 ਸਾਲਾਂ ਦਾ 70 80% ਸਮਾਂ ਲਗਾਇਆ ਉਹਨਾਂ ਦੇ ਉੱਪਰ ਲਾਠੀ ਡਾਂਗ ਚਲਾ ਕੇ ਝੂਠੇ ਮੁਕੱਦਮੇ ਦਰਜ ਕਰਕੇ ਉਹਨਾਂ ਦੇ ਅਣਖ ਦੇ ਅੰਦੋਲਨ ਨੂੰ ਕਮਜ਼ੋਰ ਕਰਨ ਦੇ ਲਈ ਲੀਡਰਸ਼ਿਪ ਨੂੰ ਡੀਮੋਰਲਾਈਜ਼ ਕਰਨੇ ਦੇ ਲਈ ਯਤਨ ਕਰਦੀਆਂ ਅੱਜ ਅਸੀਂ ਸੰਕਲਪ ਲੈ ਕੇ ਜਾਣਾ ਕਿ ਬਾਬਾ ਸਾਹਿਬ ਦੇ ਸਨਮਾਨ ਲਈ ਵੀ ਲੜਨਾ ਅਸੀਂ ਆਪਣੀ ਅਣਖੀ ਜੋਹਦੇ ਅਸੀਂ ਆਪਣੀ ਲੀਡਰਸ਼ਿਪ ਵੀ ਰੱਖੀ ਵੀ ਕਰਨੀ ਹੈ ਅਸੀਂ ਆਪਣੇ ਬੂਥ ਦੇ ਪ੍ਰਧਾਨ ਦੇ ਲਈ ਵੀ ਵਾਤਾਵਰਨ ਤਿਆਰ ਕਰਨਾ ਕਿ ਨਾ ਦਿੱਲੀ ਦਾ ਹੁਕਮਰਾਨ ਨਾ ਪੰਜਾਬ ਦਾ ਹੁਕਮਰਾਨ ਸਾਡੇ ਬੂਥ ਦੇ ਪ੍ਰਧਾਨ ਵੱਲੋਂ ਵੀ ਅੱਖ ਚੱਕ ਕੇ ਦੇਖ ਨਾ ਸਕੇ ਐਸਾ ਵਾਤਾਵਰਨ ਆਪਾਂ ਨੇ ਤਿਆਰ ਕਰਨਾ ਪੰਜਾਬ ਦੀ ਧਰਤੀ ਤੇ ਇਸ ਕਰਕੇ ਮੇਰੀ ਬਿਗਾਰਸ਼ਾ ਕਿ ਆਪਣੇ ਸੰਗਠਨ ਨੂੰ ਸ਼ਕਤੀਸ਼ਾਲੀ ਬਣਾਓ ਆਪਣੇ ਆਪ ਨੂੰ ਜੱਠੇਬੰਦ ਕਰੋ ਕਿਉਂਕਿ ਯੂਨਾਈਟ ਜੁਨਾਈਟ ਜੁਨਾਈਟ ਜੱਠੇਬੰਦ ਹੋਣਾ ਇਹੋ ਹੀ ਤੁਹਾਡੀ ਸ਼ਕਤੀ ਆ ਔਰ ਮੈਂ ਵਧਾਈ ਦੇਣੀ ਚਾਹੂੰਗਾ ਇਸ ਗੋਗਾ ਜੀ ਸੰਦੇ ਦਵਿੰਦਰ ਗੋਗਾ ਜੀ ਇਹ ਸਾਡੇ ਕਾਉਂਸਲਰ ਦਿੱਤੇ ਆ ਇਨਾਂ ਨੂੰ ਮੁਬਾਰਕਬਾਦ ਔਰ ਸਾਡੇ ਇਹ ਬੀਬੀ ਜੀ ਅਮਨਦੀਪ ਜੀ ਕਾਉਂਸਲਰ ਤੇ ਔਰ ਸਾਡੇ ਦੋ ਕਲਰ ਔਰ ਚਰਨਜੀਤ ਲਾਲ ਜੀ ਕਿੱਥੇ ਨੇ ਚਰਨਜੀਤ ਲਾਲ ਕਾਲਾ ਜੀ ਔਰ ਉਸ ਤੋਂ ਇਲਾਵਾ ਆਪਣੇ ਸਾਡੇ ਤੇਜਪਾਲ ਬਸਰਾ ਜੀ ਔਰ ਭੋਗਪੁਰ ਤੋਂ ਬੱਗਾ ਜੀ ਇੱਥੇ ਹੋਣੇ ਆ ਦੋ ਕਾਉਂਸਲਰ ਦਿੱਤੇ 1 ਮਿੰਟ ਔਰ ਵੀ ਗੁਰਾਂ ਤੋਂ ਵੀ ਦਿੱਤੇ ਆ ਬਿਲਕੇ ਤੋਂ ਵੀ ਜਿੱਤੇ ਆ ਬਲਾਚੌਰ ਤੋਂ ਵੀ ਜਿੱਤੇ ਆ ਹੁਣ ਵੀ ਪੰਜਾਬ 'ਚ ਜਿੱਥੇ-ਜਿੱਥੇ ਵੀ ਜਿੱਤੇ ਆ ਇਹ ਇੱਕ ਬਹੁਤ ਅੱਛੀ ਤੁਸੀਂ ਸ਼ੁਰੂਆਤ ਕੀਤੀ ਆ ਮੈਂ ਤੁਹਾਨੂੰ ਵਧਾਈ ਦੇਣੀ ਚਾਹਨਾ ਔਰ ਖਾਸ ਕਰਕੇ ਜਰੰਜੀ ਲਾਲ ਜੀ ਖੁਸ਼ੀ ਦੀ ਗੱਲ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਜਿਸ ਗੁੱਟਾ ਮੰਡੀ 'ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਦੋਂ ਲੜਾਈ ਲੜਦੇ ਸੀ ਉਸ ਬੁੱਟਾ ਮੰਡੀ ਨੇ ਸੱਦਿਆ ਸੀ ਜਲੰਧਰ ਦੇ ਵਿੱਚ ਔਰ ਡਾਕਟਰ ਅੰਬੇਡਕਰ ਨਾਲ ਸਾਡੇ ਬੁੱਟਾ ਮੰਡੀ ਦੇ ਬਜ਼ੁਰਗ ਸਭ ਤੋਂ ਪਹਿਲਾਂ ਖੜੇ ਹੋਏ ਸੀ ਅੱਜ ਉਹੀ ਬੁੱਟਾ ਮੰਡੀ ਉਹਨਾਂ ਬਜ਼ੁਰਗਾਂ ਦੀ ਔਲਾਦ ਨੇ ਉਸੇ ਇਤਿਹਾਸ ਨੂੰ ਦੁਹਰਾ ਕੇ ਅੰਬੇਡਕਰ ਦੇ ਅੰਦੋਲਨ ਨਾਲ ਖੜ ਕੇ ਗੋਗਾ ਜੀ ਨੂੰ ਜਿਤਾਇਆ ਬਹੁਤ ਬਹੁਤ ਵਧਾਈ ਬਹੁਤ ਬਹੁਤ ਧੰਨਵਾਦ ਮੈਂ ਤੁਹਾਨੂੰ ਜੋ ਬੇਨਤੀ ਕੀਤੀ ਕਿ ਅੱਜ ਤੋਂ ਅਭਿਆਨ ਛੇੜੋ ਬੀਬੀਆਂ ਨੂੰ ਵੀ ਮੇਰੀ ਬੇਟੀ ਪੰਮੀ ਰੁੜਤਾ ਜੀ ਨੂੰ ਅਮਨਦੀਪ ਜੀ ਨੂੰ ਸਾਡੇ ਬੀਬੀ ਕੋਲ ਜੀ ਨੂੰ ਜਿੰਨੀ ਵੀ ਟੀਮ ਤੁਸੀਂ ਆਇਆ ਪੈਣਾ ਮੇਰੀਆਂ ਇਹ ਤੁਸੀਂ ਤੁਹਾਡੀ 50% ਦੇ ਵੱਧ ਦੀ ਹੈ ਤੁਹਾਡੀ ਹਾਜ਼ਰੀ ਵੀ ਹੁਣ ਪ੍ਰੋਗਰਾਮਾਂ ਚ 50% ਹੋਣੀ ਚਾਹੀਦੀ ਆ ਔਰ ਸੀਟਾਂ ਚ ਵੀ ਅਸੀਂ ਨਿਮਾਇੰਦਗੀ ਤੁਹਾਨੂੰ ਦੇਣਾ ਚਾਹੁੰਦੇ ਆ ਬਲੋਕ ਸਮਟੀਆਂ ਜ਼ਿਲ੍ਹਾ ਪ੍ਰੈਕਟਿਸ ਚ ਵੀ ਦੇਣਾ ਚਾਹੁੰਦੇ ਆ ਇਸ ਅੰਦੋਲਨ ਨੂੰ ਜੋ ਇਹ ਬਾਪ ਜੋ ਇਹ ਕਮਾਨ ਭਾਜਪੀ ਨੇ ਕੀਤਾ ਕਾਂਗਰਸ ਨੇ ਕੀਤਾ ਔਰ ਆਪ ਕਰ ਰਹੀ ਆ ਇਹਨਾਂ ਨੂੰ ਇਹਨਾਂ ਦਾ ਚਿਹਰਾ ਜਨਤਾ ਦੀ ਕਚੇਰੀ ਚ ਨੰਗਾ ਕਰਨਾ ਹੈ ਔਰ 26 ਜਨਵਰੀ ਤੱਕ ਪਿੰਡ ਦੇ ਘਰ ਘਰ ਦੇ ਵਿੱਚ ਇਕੱਠੇ ਹੋ ਕੇ ਘੁੰਮ ਕੇ بڑا ਅੰਦੋਲਨ ਪਿਆਰ ਕਰ ਦੇਣਾ ਔਰ 26 ਜਨਵਰੀ ਨੂੰ ਹਰ ਪਿੰਡ ਹਰ ਮਾਲੇ ਜੋ ਮੈਂ ਕਿਹਾ ਅੰਬੇਦਕਰ ਕੇ ਸਨਮਾਨ ਮੇ ਬੀਐਸਪੀ ਮੈਦਾਨ ਮੇ ਉਸ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਦੇਣਾ ਕਿ ਤੁਸੀਂ ਸਾਰੇ ਚੱਲ ਕੇ ਆਏ ਜਿਸਵੀਰ ਕੌਰ ਜੀ ਨੇ ਵੀ ਵਧੀਆ ਫਾਈਟ ਕੀਤੀ ਯਾਰ ਬੂਟਾ ਮੰਡੀ ਤੋਂ ਸਿਰਫ 55 ਬੋਟਾਂ ਨਾਲ ਹਾਰੇ 55 ਹਲੋ ਸਿਰਫ 52 ਬੋਟਿਆਂ ਨਾਲ ਆਪਣੀਏ ਸੀਟ ਹਾਰੀ ਆ ਦਿੱਲੀ ਦਾ ਤਖਤ ਲੜ ਰਿਆ ਸੀ ਇਹਨਾਂ ਦੇ ਖਿਲਾਫ ਪੰਜਾਬ ਦੀ ਤਖਤੀ ਲੜ ਰਹੀ ਸੀ ਇਹਨਾਂ ਦੇ ਖਿਲਾਫ ਜਿਨ੍ਹਾਂ ਕੋਲ ਪਹਿਲਾਂ ਸੱਤਾ ਰਹੀ ਉਹ ਲੜ ਰਹੇ ਸੀ ਲੇਕਿਨ ਇਸ ਸੱਡੀ ਭੈਣ ਨੇ ਮੁਕਾਬਲਾ ਕੀਤਾ ਸਾਧਨਾਂ ਦੀ ਕਮੀ ਦੇ ਬਾਵਜੂਦ ਹਿੰਮਤ ਰੱਖ ਲਈ ਹੈ ਜਨੂਨ ਰੱਖ ਰਹਾ ਨੰਗਲ ਕਿਰਾਰਖਾ 13 ਨੰਬਰ 20 ਬੋਟਿਆਂ ਨਾਲ ਸਿਰਫ ਆਰੇ ਲੜਾਈ ਤੁਹਾਡੇ ਹੱਕ ਵਿੱਚ ਬਣ ਗਈ ਆ ਸੰਗਤ ਨੇ ਹਾਥੀ ਨੂੰ ਜਦੋਂ ਕਾਰਪੋਰੇਸ਼ਨ ਤੇ ਜਿਤਾਇਆ ਹੈ ਤਾਂ ਆਉਣ ਵਾਲੀਆਂ ਅਸੈਂਬਲੀਆਂ ਤੇ ਵੀ ਜਿਤਾਉਣ ਦਾ ਮੁੱਢ ਬਣ ਦਿੱਤਾ ਹੈ ਇਸ ਕਰਕੇ ਬੜਾ ਜਨੂਨ ਬੜੀ ਹਿੰਮਤ ਲੈ ਕੇ ਜਾਣਾ ਹੈ ਸਾਰਿਆਂ ਦਾ ਧੰਨਵਾਦ ਆਪਾਂ ਨੇ ਮੈਮੋਰੰਡਮ ਦੇਣਾ ਹੈ ਅਧਿਕਾਰੀਆਂ ਨੂੰ ਹੁਣ ਔਰ ਉਸ ਤੋਂ ਬਾਅਦ ਸਾਰਿਆਂ ਨੇ ਸ਼ਾਂਤੀਪੂਰਵਕ ਆਪਣੇ ਆਪਣੇ ਪਿੰਡਾਂ ਨੂੰ ਜਿੱਥੇ-ਜਿੱਥੇ ਵੀ ਤੁਸੀਂ ਮਹੱਲਿਆਂ 'ਚੋਂ ਆਏ ਆ ਜਾਣਾ ਹੈ ਜੋ ਮੈਂ ਸੁਨੇਹਾ ਦਿੱਤਾ ਹੈ ਉਸ ਸੰਦੋਲਨ ਨੂੰ ਅੱਗੇ ਵਧਾਉਣਾ ਹੈ ਧੰਨਵਾਦ ਜੈ ਭੀਮ ਜੈ ਭਗਤ ਦੇ ਜਿੰਦਾਬਾਦ ਜਿੰਦਾਬਾਦ ਦਾਦਾ ਸਾਹਿਬਾ ਸੰਗਮ ਦੇ ਪ੍ਰਧਾਨ ਨੇ ਆਪਾਂ ਜਦੋਂ ਬੋਲਦੇ ਆ ਇੰਟੈਂਸ਼ਨ ਆਪਣੀ ਕਿਸੇ ਦਾ ਉਪਮਾਨ ਕਰਨੀ ਦੀ ਹੁੰਦੀ ਨਹੀਂ ਪਰ ਜ਼ਬਾਨ ਤੋਂ ਕੋਈ ਐਸਾ ਸ਼ਬਦ ਨਿਕਲ ਜਾਏ ਤਾਂ ਲੀਡਰ ਮਾਫੀ ਮੰਗਣ ਲੱਗਿਆ ਦੇਰੀ ਨਹੀਂ ਕਰਦਾ ਇੱਕ ਜੇ ਜਦੋਂ ਇੰਟੈਂਸ਼ਨਨਲੀ અપਮਾਨ ਹੋਵੇ ਤਾਂ ਫਿਰ ਮਾਫੀ ਨਹੀਂ ਮੰਗੀ ਜਾਂਦੇ ਜੀ ਜੀਪੀ ਨੇ ਜੋ ਕੀਤਾ ਹੈ ਇਹ ਕੋਈ ਅਨਜਾਨਪਣ ਵਿੱਚ ਨਹੀਂ ਹੋਇਆ ਇਹ ਉਹਨੇ ਜਾਣ ਪੁੱਛ ਕੇ 바ਵਾ ਸਾਹਿਬ ਦਾ અપਮਾਨ ਕੀਤਾ ਇਸੇ ਕਰਕੇ ਦੇਸ਼ ਦਾ ਪ੍ਰਧਾਨ ਮੰਤਰੀ ਵੀ ਗ੍ਰਹਿ ਮੰਤਰੀ ਦੀ ਸਟੇਟਮੈਂਟ ਦੇ ਨਾਲ ਖੜਿਆ ਹੈ ਔਰ 26 ਜਨਵਰੀ ਨੂੰ ਆਪਣੇ ਆਪਣੇ ਪਿੰਗ ਵਿੱਚ ਚੰਡੇ ਲਗਾ ਕੇ ਬੈਨਰ ਲਗਾ ਕੇ ਡਾਕਟਰ ਅੰਬੇਦਕਰ ਜੀ ਇਸ ਦੇਸ਼ ਨੂੰ ਦੇਣ ਡਾਕਟਰ ਅੰਬੇਦਕਰ ਦਾ ਭਾਰਤ ਦੇ ਨਿਰਮਾਣ ਵਿੱਚ ਯੋਗਦਾਨ ਔਰ ਡਾਕਟਰ ਅੰਬੇਦਕਰ ਜੀ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਦੀ ਨਫਤ ਪਰਿਸ਼ੋਦ ਇਹਨੂੰ ਜਨਤਾ ਦੇ ਵਿੱਚ ਬੇਨਕਾਬ ਕਰਨੇ ਦਾ ਕੰਮ ਤੁਸੀਂ ਕਰਨਾ ਹੈ ਜੋ ਉਹਨਾਂ ਨੇ ਗਲਤ ਬਾਬਾ ਸਾਹਿਬਾਰੇ ਸਾਡੇ ਰਹਿਬਰ ਬਾਰੇ ਇੰਨਾ ਗਲਤ ਸ਼ਬਦ ਬੋਲੇ ਆ ਅਸੀਂ ਉਹਨਾਂ ਦਾ ਤਿੱਖਾ ਵਿਰੋਧ ਕਰਦੇ ਆ ਤੇ ਜਿਵੇਂ ਸਾਸਦ ਦੇ ਵਿੱਚ ਬਾਬਾ ਸਾਹਿਬ ਜੀ ਦੀ ਬਦੌਲਤ ਉਹ ਬੈਠੇ ਆ ਤੇ ਉਸੇ ਟਾਈਮ ਹੀ ਉੱਥੇ ਅਮਿਤ ਸ਼ਾਹ ਦਾ ਇੰਨਾ ਵਿਰੋਧ ਹੋਣਾ ਚਾਹੀਦਾ ਸੀ ਕਿ ਅਮਿਤ ਸ਼ਾਹ ਨੂੰ ਉੱਥੋਂ ਭੱਜਣਾ ਪੈਂਦਾ